ਹਾਂ ਉਹਨਾਂ ਦੇ ਗਾਂ ਦਾ ਹੋਰ ਲੈ ਲਾਂਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਚਾਰ ਗਾਵਾਂ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ।
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ।
ਠੀਕ ਆ ਬਾਈ, ਇੱਕ ਨੰਬਰ ਆ, ਵੱਡੀ ਗਾਂ ਤੋਂ ਸ਼ੁਰੂ ਕਰਦੇ ਆ। ਸੂਆ ਬਾਈ ਕਿੰਨਵਾਂ ਜੀ?
ਸੂਆ ਵੀਰੇ ਕਹਿਣ ਨੂੰ ਆਪਾਂ ਦੂਜਾ ਕਹਿ ਦਈਏ, ਓਰੀਜਨਲ ਤੀਜਾ ਸੂਆ।
ਤੀਜਾ ਸੂਈ ਹੈ ਜੀ।
ਓਰੀਜਨਲ।
ਕਦੋਂ ਸੂਈ ਹੈ?
ਇਹਨੂੰ ਸੂਈ ਨੂੰ ਹੋ ਗਿਆ ਅੱਧਾ ਪੌਣਾ ਘੰਟਾ।
ਬੱਚਾ ਕੀ ਦਿੱਤਾ?
ਬੱਚਾ ਬੱਚਾ ਦੇ ਗਈ ਵੀਰੇ।
ਠੀਕ ਆ, ਜੇਰ ਪੈਣੀ ਹਜੇ ਬਾਕੀ
ਜੇਰ ਪੈਣੀ ਬਾਕੀ, ਜੇਰ ਵਾਲੇ ਗਾਂ ਬੈਠੀ ਤੁਰੀ ਆ।
ਤੁਰੀ ਵੀ ਆ। ਠੀਕ ਆ ਬਾਈ, ਕਿੰਨਾ ਕੁ ਬੌਲਾ ਕੱਢ ਲਿਆ ਜੀ?
ਬੋਲਾ ਵੀਰੇ ਐਵੇਂ ਗੱਪ ਮਾਰੀ ਜੀ ਦੋ ਢਾਈ ਕਿਲੋ ਚ ਕੱਢਿਆ ਬੱਚੇ ਨੇ ਜੀ।
ਤੋ ਬੱਚੇ ਨੂੰ ਚੰਗਾ।
ਮਾੜਾ ਮੋਟਾ ਬੱਚੇ ਨੇ ਚੰਗਿਆ, ਯਾਨੀ ਹਲੇ ਚਵਾਈ ਵੇਖੀ ਆ।
ਠੀਕ ਆ ਬਾਈ, ਕਿੰਨਾ ਪਾਜੂ ਦੁੱਧ ਜੀ?
ਦੁੱਧ ਵੀਰੇ ਵੀਹ ਕਿਲੋ ਚੋਇਆ ਵਾ।
ਹੱਕ ਆ ਦੇ ਵੱਡੀ
ਬਾਹਲਾ ਤਾਂ ਨਹੀਂ ਆਪਾਂ ਕਹਿੰਦੇ, ਵੀਹ ਕਿਲੋ ਕਹਿ ਕੇ ਪੈਰ ਚ ਦੇਣੀ ਬਾਈ।
ਹੱਕ ਵੀ ਆ ਵੀਰੇ, ਕੱਦ ਬਹੁਤ ਆ ਜੀ।
ਵੱਧ ਦੁੱਧ ਭਾਈ ਬਾਈ ਕਿਲੋ ਇਹਦੇ, ਪਰ ਵੀਹ ਕਿਲੋ ਕਹਿ ਕੇ ਦੇਣੀ ਆ, ਵੀਹ ਕਿਲੋ ਨੂੰ ਕੋਈ ਬਾਹਲਾ ਵੀ ਨਹੀਂ ਦਾ।
ਚੈੱਕ ਕਰੋ ਹਵਾਨਾ, ਚੈੱਕ ਕਰੋ। ਬਸ ਛੱਡ ਤੋਰ ਕੇ ਤਾਂ ਵੀਰੇ ਫਿਰ ਇਹਨੂੰ ਰਹਿਣ ਦੇ ਥੋੜਾ ਜਿਹਾ।
ਨਾ ਨਾ ਤੋੜ ਕੇ ਦਿਖਾਉਂਦੇ ਆ, ਕੋਈ ਚੱਕਰ ਨਹੀਂ ਗਾ।
ਠੀਕ ਆ ਜੀ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ ਜੀ। ਵਜਨ ਵੀ ਚੰਗਾ, ਵਜੂਦ ਵੀ ਚੰਗਾ ਜੀ। ਬਾਕੀ ਅੰਗ ਕ੍ਰੋਸ ਆ ਬਾਈ, ਗਰਮੀਆਂ ਦਾ ਤੋਹਫਾ।
ਤੋਹਫਾ ਤੋਹਫਾ ਬਾਈ।
ਦੋ ਢਾਈ ਕਿਲੋ ਬਾਈ ਦਸ ਦਾ ਬੋਲਾ ਕੱਢਿਆ ਵਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ। ਵਜਨ ਵੀ ਚੰਗਾ ਜੀ, ਪੂਰੇ ਹੈਵੀ ਬੋਡੀ weight ਦੀ। ਥਣ ਕੱਲਾ ਕੱਲਾ ਨਿਖੜਵਾ ਦੇਖ ਸਕਦੇ ਹੋ। ਵੀਹ ਕਿਲੋ ਦੀ ਬਾਈ ਦੱਸਦਾ ਕਿ ਗਾਰੰਟੀ ਤੇ ਆਈ ਵੀ ਆ। ਐਕਟੀਅਰ ਪਲੱਸ ਦੀ ਉਮੀਦ ਆ। ਮੋੜ ਲਿਆਈ ਵੀਰੇ, ਬਾਕੀ ਸੇਵਾ ਦੇ ਸ਼ਰਤ ਆ।
ਪਰ ਵੱਡੀ ਬੁੱਢੀ ਬਹੁਤ ਆ ਬਾਈ, ਨਜਾਇਜ਼ ਵੱਡੀ ਆ।
ਸਹੀ ਗੱਲ ਆ ਜੀ, ਵਜਨ ਪੂਰਾ ਜੀ। ਬਾਕੀ ਠੰਡੀ ਸੀਲ ਪੂਰੀ ਆ ਜੀ।
ਠੰਡੀ ਸੀਲ ਦਾ ਅੰਤ ਨਹੀਂ ਬਾਈ, ਨਿਆਣਾ ਪਾ ਨਾ ਪਾ ਹੀ ਬਜਾ।
ਥਣਾਂ ਦੀ ਓਕੇ ਆ ਜੀ।
ਥਣਾਂ ਦੀ ਵੀਰੇ ਗਾਰੰਟੀ ਆ।
ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ।
ਥਣਾਂ ਦਾ ਭਾਈ ਕੋਈ ਹੱਥ ਨਾਲ ਲਾਏ ਭਾਈ, ਥਣਾਂ ਦੀ ਗਾਰੰਟੀ ਆ।
ਬਾਕੀ ਸੂਆ ਤੀਜਾ ਸੂਈ ਆ ਜੀ। ਥਣ ਬਹੁਤ ਹੱਥੀ ਚਵਾਈ ਵਾਲਾ ਚੰਗਾ। ਲੈ ਚੱਲੀ ਵੀਰੇ ਅੰਦਰ। ਵੱਛੇ ਨੂੰ ਇਹਨੇ ਜਨਮ ਦਿੱਤਾ ਜੀ। ਜੇਰ ਪ੍ਰੋਪਰ ਪੈ ਜੂਗੀ, ਜਦੋਂ ਪੈ ਗਈ ਤੇ ਬਾਈ ਦੱਸਦਾ ਕਿ ਆਪਾਂ ਵੀਡੀਓ ਬਣਾ ਲਾਂਗੇ ਜੀ। ਇਹਦੀ ਬਾਈ ਜਾਇਜ਼ ਡਿਮਾਂਡ ਜਮਾ ਜੀ।
ਜਮਾ ਹੀ ਵੀਰੇ ਜਾਇਜ਼ ਆ।
ਹਾਂਜੀ,
ਤੇ ਤਿੰਨ ਘੱਟ ਸੱਠ ਦੀ ਦਵਾਂਗੇ ਵੀਰੇ।
ਸਤਵੰਜਾ ਹਜ਼ਾਰ ਰੁਪਇਆ।
ਹਾਂਜੀ ਵੀਰੇ।
ਲੈ ਚੱਲੀ ਵੀਰੇ ਅੰਦਰ। ਸਤਵੰਜਾ ਹਜ਼ਾਰ ਰੁਪਇਆ ਬਾਈ ਇਹਦੀ ਡਿਮਾਂਡ ਕਰਦੇ ਆ।
ਮਾਨ ਤਾਨ ਕਰ ਦਾਂਗੇ ਵੀਰੇ ਵਿੱਚੋਂ।
ਬਾਕੀ ਮਾਣ ਤਾਨ ਬਾਈ ਕਹਿੰਦਾ ਉਹਦੇ ਲਈ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਬਾਈ ਦਾ ਚੱਲ ਦੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ। ਜਮਾ ਜਾਇਜ਼ ਡਿਮਾਂਡ ਆ ਜੀ। ਵੀਹ ਕਿਲੋ ਦੁੱਧ ਕੋਈ ਬਾਹਲਾ ਨਹੀਂ ਐਡੀ ਗਾਂ ਨੂੰ। ਮੇਨ ਗੱਲ ਥਣ ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ ਲੱਗਿਆ ਵਾ ਜੀ। ਚਾਰ ਹੀ ਥਣ, ਕੋਈ ਪੋਟ ਨਹੀਂ, ਛਾਂਸ ਨਹੀਂ ਜੀ। ਠੰਡੀ ਸੀਲ ਕਰਮ ਵਾਲੀ ਪੂਰੀ ਆ ਜੀ।
ਧਾਰਾਂ ਮਾਰ ਕੇ ਦਿਖਾ ਦਿੰਦੇ ਆਪਾਂ, ਕੋਈ ਚੱਕਰ ਨਹੀਂ ਗਾ।
ਠੀਕ ਆ ਬਾਈ, ਬਾਈ ਕਹਿੰਦਾ ਧਾਰਾਂ ਮਾਰ ਕੇ ਵੀ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਓਕੇ ਆ ਜੀ। ਮਗਰਲਿਆਂ 'ਚ ਵੀ ਮਾਰ ਦਈਏ। ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ, ਚੈੱਕ ਕਰ ਸਕਦੇ ਹੋ। ਚਵਾਈ ਦੀ ਇੱਕ ਨੰਬਰ ਹੈ। ਬਾਕੀ ਬੱਚਾ ਮਗਰ ਬੱਚਾ ਹੈ ਬਾ, ਕੋਈ ਨਹੀਂ ਵੀਰੇ ਬੈਠਾ। ਸਤਵੰਜਾ ਹਜ਼ਾਰ ਚੋਂ ਲੈਸ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ ਕਨੈਕਟ ਕਰ ਸਕਦੇ ਆ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ।
ਠੀਕ ਹੈ ਜੀ। ਸੂਆ ਬਾਈ ਦੱਸਦਾ ਕਿ ਦੂਜਾ ਜੀ। ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਵੀਰੇ ਪਿਆ ਵਾ ਹਲੇ ਛੇ ਤੋਂ ਸੱਤ।
ਛੇ ਤੋਂ ਸੱਤ ਪਏ ਆ ਜੀ।
ਹਾਂਜੀ ਵੀਰੇ।
ਠੀਕ ਆ ਬਾਈ, ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਵੀਰੇ ਸਤਾਰਾਂ ਕਿਲੋ ਤੱਕ ਲਊਂਗੇ।
ਜਾਊ ਪਲੱਸ ਜੀ।
ਚਲ ਸਤਾਰਾਂ ਅਠਾਰਾਂ ਕਿਲੋ ਕਹਿ ਕੇ ਐਤਕੀ ਦੇ ਦਾਂਗੇ।
ਥਣਾਂ ਦੀ ਡਨ ਹੈ ਜੀ।
ਥਣਾਂ ਦੀ ਵੀਰੇ ਗਰੰਟੀ ਹੈ।
ਤੋਰ ਕੇ ਦਿਖਾ ਦੇ ਵੀਰੇ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਜੀ ਦੂਜਾ ਹੁੰਦੀ ਆ, ਦਿਨ ਲੈ ਜੂ ਹਜੇ ਪੰਜ ਤੋਂ ਸੱਤ, ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਤੇ ਪਹਿਲੇ ਸੂਏ ਦਿੱਤਾ ਵਾ। ਵਜਨ ਦੇ ਪੱਖ ਤੋਂ ਇਹ ਵੀ ਚੰਗੀ ਆ ਜੀ, ਤਿਆਰੀ ਪੂਰੀ ਸੋਹਣੀ ਆ ਜੀ, ਸੋਹਣੀ ਤਿਆਰੀ ਕਰਦੀ ਹੁੰਦੀ। ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਦੁੱਧ ਸਤਾਰਾਂ ਅਠਾਰਾਂ ਕੋਈ ਐਡੀ ਗਾਂ ਨੂੰ ਬਾਹਲਾ ਨਹੀਂ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂਗਾ ਜੀ।
ਠੰਡੀ ਸੀਲ ਦਾ ਅੰਤ ਕੋਈ ਨਹੀਂ ਗਾ।
ਠੰਡੀ ਸੀਲ ਕਰਮ ਵਾਲੀ ਪੂਰੀ ਆ। ਸੋਹਣਾ ਗੁਲਾਬੀ ਥਣ ਗੈਪ ਤੇ ਲੱਗਿਆ ਵਾ, ਹੱਥੀਂ ਚਵਾਈ ਵਾਲਾ ਥਣ। ਮੋੜ ਲਈ ਵੀਰੇ। ਦਿਨ ਦੋ ਚਾਰ ਦਿਨ ਵੱਧ ਵੀ ਲਿਜਾ ਸਕਦੀ ਆ, ਦੋ ਘੱਟ ਵੀ ਲਿਜਾ ਸਕਦੀ ਆ। ਬਾਕੀ ਕੁਆਲਿਟੀ ਚੰਗੀ ਆ ਜੀ, ਦੇਖ ਸਕਦੇ ਹੋ ਤੁਸੀਂ। ਦੁੱਧ ਮੇਨ ਗੱਲ ਸੇਵਾ ਦਾ ਹੁੰਦਾ, ਜਿੰਨਾ ਤੁਸੀਂ ਕਰ ਲਓਗੇ ਜੀ ਓਨਾ ਤੁਹਾਨੂੰ ਮਿਲ ਜਾਣਾ ਜੀ। ਲੈ ਚੱਲੀ ਵੀਰੇ ਅੰਦਰ ਹੀ। ਬਾਕੀ ਜਿਹੜੀ ਮੇਨ ਗੱਲ ਆ, ਸੰਭੀ ਭਲੀ ਚੰਗੀ ਆ ਜੀ, ਕੋਈ ਲਿੱਸੀ ਫਿੱਕੀ ਨਹੀਂ ਗੀ, ਫੁੱਲ ਵਜਨ ਵਾਲੀ ਆ ਜੀ। ਮੇਨ ਗੱਲ ਥਣਾਂ ਦੀ ਡਨ ਹੋਊਗੀ ਜੀ। ਇਹਦੀ ਡਿਮਾਂਡ ਬਾਈ?
ਇਹ ਵੀਰੇ ਤਰਵੰਜਾ ਹੀ ਦੇ ਦਾਂਗੇ।
ਠੀਕ ਆ ਜੀ। ਇਹ ਬਾਈ ਦੱਸਦਾ ਤਰਵੰਜਾ ਹਜ਼ਾਰ ਦੀ ਦੇ ਦਾਂਗੇ, ਜਮਾਂ ਜਾਇਜ਼ ਡਿਮਾਂਡ ਆ ਜੀ, ਵਿੱਚੋਂ ਲੈਸ ਜ਼ਰੂਰ ਹੋ ਜਾਊਗਾ ਜੀ। ਅੱਗੇ ਵੀਰੇ ਜਰਸੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ।
ਸੂਆ ਦੂਜਾ, ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਵੀਰੇ ਪੰਜ ਤੋਂ ਛੇ ਵੀ ਲੈ ਜੂਗੇ।
ਪੰਜ ਤੋਂ ਛੇ ਲੈ ਜੂਗੀ। ਠੀਕ ਆ ਬਾਈ, ਕਿੰਨਾ ਕੁ ਬਾਜੂ ਜੀ ਦੁੱਧ?
ਹਾਂਜੀ। ਦੁੱਧ ਨੇ ਵੀਰੇ ਪਲੂਨ ਨੇ ਪੰਦਰਾਂ ਕਿਲੋ ਦਾ।
ਜਾਊ ਇੱਕ ਯਾਰ
ਪੰਦਰਾਂ ਸੋਲਾਂ ਕਿਲੋ ਐਰਕੀ ਕਹਿ ਕੇ ਦੇ ਦਾਂਗੇ।
ਲੈ ਚੱਲੇ ਬਾਹਰ ਵੀਰੇ। ਸੂਆ ਦੂਜਾ ਜੀ, ਦਿਨ ਡੇਟ ਮੁਤਾਬਕ ਹਫ਼ਤਾ ਹੀ ਮੰਨ ਕੇ ਆ ਜਾਓ ਜੀ। ਬਾਕੀ ਇੱਕ ਅੱਧਾ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਫੇਸ ਕੁਆਲਿਟੀ ਵੀਰੇ ਬਹੁਤ ਸੋਹਣੀ ਹੈ ਜੀ।
ਸਾਰੀ ਵੀਰੇ ਸੋਹਣੀ ਰੰਗ, ਇਹ ਆਏ ਨਹੀਂ ਕੋਈ ਹਿਮਾਚਲ ਵਾਲਾ, ਹਿਮਾਚਲ ਵਾਲੀ ਆ, ਲੋਕਲ ਗਾਂ ਲਈ ਆ।
ਸਹੀ ਗੱਲ ਨਾ ਜੀ ਨਾ ਜੀ ਨਾ, ਵਜਨ ਬਹੁਤ ਆ ਬਈ, ਹਿਮਾਚਲ ਵਾਲੀ ਦਾ ਤਾਂ ਐਡਾ ਕੱਦ ਹੀ ਨਹੀਂ ਹੁੰਦਾ।
ਬਾਈ ਕੱਦ ਵੀ ਪੂਰਾ ਐਚ ਐਫ ਜਿਹਦਾ, ਕੋਈ ਗੋਡੇ ਜਿੱਡੀ ਨੀ ਗੀ।
ਸਹੀ ਗੱਲ ਆ ਜੀ। ਬਾਕੀ ਸ਼ਾਈਨਿੰਗ ਵਾਲੀ ਸਕਿਨ ਆ, ਥਣ ਬਹੁਤ ਟੌਪ ਦਾ ਲੱਗਿਆ ਵਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਦੇਖ ਸਕਦੇ ਹੋ ਤੁਸੀਂ। ਕੱਚੀ ਜ਼ਰੂਰ ਆ ਜੀ, ਹਜੇ ਦਿਨ ਲੈ ਜੂਗੀ ਹਫ਼ਤਾ ਲਗਭਗ। ਦਿਨ ਹੁੰਦੇ ਜਿਹੜੇ ਜਿਵੇਂ ਮਾਲਕ ਦੱਸ ਦਿੰਦੇ ਆ ਜੀ, ਉਵੇਂ ਬਾਈ ਕਹਿੰਦਾ ਆਪਾਂ ਦੱਸ ਦੇਈਦੇ ਆ। ਇੱਕ ਦੋ ਦਿਨ ਇੱਧਰ ਉੱਧਰ ਜ਼ਰੂਰ ਹੋ ਸਕਦੇ ਆ।
ਠੰਡੀ ਸੀਲ ਦਾ ਅੰਤ ਕੋਈ, ਰੱਸਾ ਉੱਤੇ ਸਿੱਟਦੇ ਆਈ ਬਹਿ ਜਾ, ਕੋਈ ਚੱਕਰ ਵਾਲੀ ਗੱਲ ਨਹੀਂ।
ਲਓ ਜੀ ਚੈੱਕ ਕਰੋ, ਹਵਾਨੇ ਦੀ ਝੋਲ ਬਹੁਤ ਪਈ ਆ ਬਾਈ, ਸਾਰੀਆਂ ਵਾਲਟਲਾਂ ਕੱਢ ਕੇ ਸੂਣਾ।
ਕੱਚੀ ਆ, ਕੱਚੀ ਆ ਲੁੱਲ।
ਬਾਈ ਕਹਿੰਦਾ ਪੰਦਰਾਂ ਸੋਲਾਂ ਕਹਿ ਕੇ ਦਿੱਤੀ ਆ ਕਿ ਪਿਛਲੇ ਸੂਏ ਦਾ ਰਿਕਾਰਡ ਆ ਤੇ ਪੰਦਰਾਂ ਸੋਲਾਂ ਹੀ ਆਪਾਂ ਐਗਤੀਅਰ ਕਹਿ ਕੇ ਦੇਣੀ ਹੈ ਜੀ।
ਦੁੱਧ ਤਾਂ ਵੀਰੇ ਚੰਗੀ ਸੇਵਾ ਵਾਲਾ ਅਠਾਰਾਂ ਕਿਲੋ ਚੱਲੂਗਾ।
ਸਹੀ ਗੱਲ ਹੈ ਜੀ, ਦੁੱਧ ਸੇਵਾ ਦਾ ਹੀ ਹੁੰਦਾ, ਜਿੰਨਾ ਤੁਸੀਂ ਕਰ ਲਓਗੇ ਜੀ ਉਨੇ ਤੁਹਾਨੂੰ ਮਿਲ ਜੂਗਾ ਜੀ ਦੁੱਧ। ਮੇਨ ਗੱਲ ਬਈ ਗਰਮੀ ਮਨਾਉਣੀ ਨਹੀਂ ਤੇ ਫੈਟ ਇਹਦੀ ਚੰਗੀ ਆ ਜਾਣੀ ਆ, ਦੁੱਧ ਮੱਝਾਂ 'ਚ ਹੀ ਗਿਣਿਆ ਜਾਣਾ ਜੀ।
ਬਾਈ ਥਾਣ ਥੁਣ ਪੂਰਾ ਲੱਗਾ, ਮਈਆਂ ਵਾਲਾ ਥਾਣ ਲੱਗਾ।
ਸਹੀ ਗੱਲ ਆ ਜੀ, ਮੱਝਾਂ ਵਾਲਾ ਥਣ ਤੇ ਦੁੱਧ ਵੀ ਬਾਈ ਮੱਝਾਂ ਵਾਂਗੂ ਚਿੱਟਾ ਦੇਣਾ ਜੀ ਇਹਨੇ ਜਮਾ। ਇਹਦੀ ਡਿਮਾਂਡ ਵੀਰੇ
ਬਾਕੀ ਇਹ ਵੀਰੇ ਬਵੰਜਾ ਦੀ ਦੇ ਦਾਂਗੇ ਯਾਰ, ਕਰ ਦਾਂਗੇ ਮਾਨ ਤਾਂ।
ਹੋ ਜੂ ਲੈਸ ਜੀ। ਇਹਦੀ ਬਾਈ ਕਹਿੰਦਾ ਡਿਮਾਂਡ ਬਵੰਜਾ ਹਜ਼ਾਰ ਰੁਪਈਆ, ਬਾਕੀ ਲੈਸ ਉਹਦੇ ਚੋਂ ਹੋ ਜੂਗੀ ਜੀ। ਜਿਹਨੂੰ ਪਸੰਦ ਆਊਗੀ ਕਨੈਕਟ ਕਰ ਲਿਓ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਅੱਗੇ ਬਾਈ ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਚਾਰ ਦੰਦ ਵੱਛੀ ਆ,
ਸੂਆ ਕਿੰਨਵਾਂ ਜੀ?
ਸੂਆ ਵੀਰੇ ਪਲੂਣ ਵੱਛੀ ਆ, ਚਾਰ ਦੰਦ,
ਮੂੰਹ ਤੋਂ ਚਾਰ, ਬੱਚਾ ਕੀ ਆ ਮਗਰ ਜੀ?
ਮਗਰ ਵੱਛੀ ਆ ਵੀਰੇ।
ਆਇਰ ਸ਼ਹਿਰ 'ਚ ਪੈਂਦੀ ਹੈ ਜੀ, ਕੁਆਲਿਟੀ ਚੈੱਕ ਕਰੋ ਬੱਚੇ ਦੀ, ਉਹਨੇ ਦੀ ਗਾਂ ਹੈ ਉਹਨੇ ਦੀ ਬੱਚੀ ਆ ਬਾਈ।
ਵੱਛੀ ਬਹੁਤ ਚੰਗੀ ਆ ਵੀਰੇ।
ਸਹੀ ਗੱਲ ਹੈ, ਬੱਚੀ ਪੂਰੇ ਚੰਗੇ ਸੀਮਨ ਦੀ। ਰਿਕਾਰਡ ਹੈਗਾ ਵੀਰੇ ਇਹਦਾ?
ਨਹੀਂ ਯਾਰ ਵੀਰੇ ਆਪਣੇ ਕੋਲ ਨਹੀਂ।
ਸੀਮਨ ਰਿਕਾਰਡ ਹੈ ਨਹੀਂਗਾ। ਠੀਕ ਆ ਬਾਈ, ਕਦੋਂ ਸੂਈ ਹੈ ਜੀ ਇਹ?
ਇਹ ਵੀਰੇ ਕੱਲ ਸੂਈ ਆ, ਜੇਰ ਦਾ ਜੇਰ ਪਈ ਤੋਂ ਆਪਾਂ ਲੈ ਕੇ ਆਏ ਆ, ਜੇਰ ਦੀ ਆਪਣੀ ਗਾਰੰਟੀ
ਕੱਲ ਸੂਈ ਹੈ, ਜੇਰ ਡਨ ਹੈ ਜੀ। ਠੀਕ ਹੈ ਜੀ, ਠੀਕ ਆ ਬਾਈ। ਤੇ ਹੁਣ ਕਿੰਨਾ ਬੋਲਾ ਤਿਆਰ ਆ ਜੀ?
ਵੀਰੇ। ਇਹ ਦੋ ਚਵਾਈਆਂ ਹੋਈਆਂ ਕੱਲ, ਆਪਣੇ ਚਵਾਈ ਦੀ ਤੜਕੇ ਹੋਈ ਆ, ਬਾਕੀ ਹੁਣ ਕਰਨੀ ਆ ਨੌ ਤੋਂ ਦਸ ਕਿਲੋ।
ਨੌ ਤੋਂ ਦਸ ਕਿਲੋ ਜੋਕ ਕੇ ਦੇ ਦਾਂਗੇ।
ਹਾਂਜੀ ਦੇ ਦਾਂਗੇ ਵੀਰੇ।
ਥਣਾਂ ਦੀ ਓਕੇ ਆ ਜੀ।
ਥਣਾਂ ਦੀ ਵੀਰੇ ਤਿੰਨਾਂ ਦੀ ਗਾਰੰਟੀ ਆ। ਤਿਲ ਨਿਕਲ ਗਈ ਪਲੂਣ ਵੱਛੀ ਆ, ਮਗਲਾ ਥਣ ਨਹੀਂ ਆਇਆ ਇਹਦਾ ਇੱਕ, ਇੱਧਰ ਪਲੂਣ ਹੀ ਤਿਲ ਨਿਕਲ ਗਈ ਵੀਰੇ, ਇੱਧਰਲਾ ਥਣ ਨਹੀਂ ਆਇਆ ਮਗਲਾ ਕਵੈਣੀ ਦਾ
ਹਾਂ, ਪਹਿਲਾਂ ਤੇ ਤਿਲ ਨਿਕਲ ਗਈ ਜਮਾਂਦਰੂ। ਠੀਕ ਆ ਜੀ, ਇੱਕ ਥਣ, ਠੀਕ ਆ ਜੀ, ਇੱਕ ਥਣੋਂ ਤਿਲ ਆ ਜੀ।
ਆਹ ਆਹ ਪਾਸੇ ਤਾਂ ਨਹੀਂ ਆਇਆ।
ਠੀਕ ਆ, ਆਹ ਪਾਸਾ ਜੀ।
ਹਾਂਜੀ ਨਹੀਂ ਆਇਆ ਵੀਰੇ।
ਠੀਕ ਆ ਬਾਈ, ਇਹ 'ਚ ਜਮਾਂ ਹੀ ਨੀ ਦੁੱਧ ਹੁੰਦਾ। ਠੀਕ ਹੈ ਜੀ, ਇੱਕ ਥਣੋਂ ਤਿਲ ਆ ਜੀ, ਜਮਾਂਦਰੂ ਹੀ ਮੰਨ ਲਓ।
ਥਣ ਦੇ ਵਿੱਚ ਯਾਨੀ ਮੰਨ ਲਓ ਸੁਰਾਖ ਹੀ ਹੈ ਨਹੀਂ ਉਹ ਥਣ 'ਚ, ਸੁਰਾਖ ਹੀ ਹੈ ਨਹੀਂ ਥਣ ਵਿੱਚ, ਖਾਤਮ ਹੀ ਆਇਆ ਹੀ ਨਹੀਂ ਥਣ ਉਹ।
ਅੱਛਾ ਜੀ, ਖਤਮ ਹੀ ਹੈ ਜਾਣੀ। ਠੀਕ ਆ ਜੀ, ਬਾਈ ਕਹਿੰਦਾ ਸੁਰਾਖ ਹੀ ਹੈ ਨੀ ਥਣਾਂ 'ਚ ਜੀ। ਬੱਚੀ ਬਹੁਤ ਟੌਪ ਦੀ ਸੀ ਬਾਈ ਤੇ ਤਿਆਰੀ ਵੀ ਪੂਰੀ ਟੌਪ ਦੀ ਸੀਗੀ।
ਬਾਹਲੀ ਚੰਗੀ ਵੈੜ ਸੀ ਬਾਈ, ਕੋਈ ਉਹ ਵੈੜ ਦਾ ਹੋਰਾ ਬਣ
ਤੇ ਮਗਰ ਬੱਚਾ ਜਿੰਨੀ ਚੰਗੀ ਆਪ ਆ ਵੀਰੇ, ਉਨਾ ਮੁੱਲ ਇਹਦਾ ਆਪਦਾ ਤੇ ਉਨਾ ਮੁੱਲ ਵੱਛੀ ਦਾ ਮਗਰ ਜੀ। ਉਨੇ ਦੀ ਵੱਛੀ ਵਿਕ ਜਾਣੀ ਆ ਜੰਮਦੀ, ਕਿਉਂਕਿ ਵੱਛੀ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਜੀ।
ਉਹ ਬਾਈ ਆਪ ਵੀ ਬਹੁਤ ਜ਼ਿਆਦਾ ਨਜਾਇਜ਼ ਚੰਗੀ ਵੱਛੀ ਸੀ, ਚਲੋ ਕੁਦਰਤੀ ਹੁਣ ਹੋ ਗਿਆ ਜਿਹੜਾ ਕੁ ਹੋਣਾ ਸੀ।
ਸਹੀ ਗੱਲ ਹੈ, ਕੁਦਰਤੀ ਹੋ ਗਿਆ, ਸਹੀ ਗੱਲ ਆ ਜੀ। ਪਰ ਆਪ ਵੀ ਪੂਰੀ ਟੌਪ ਦੀ ਸੀਗੀ ਜੀ ਵੱਛੀ, ਗੱਲਾਂ ਕਰਾਉਣੀਆਂ ਸੀਗੀਆਂ। ਹਾਈਟ ਜ਼ਰੂਰ ਨਾਰਮਲ ਆ, ਬਾਕੀ ਬੱਚਾ ਵੀਰੇ ਹਜੇ ਕੱਦ ਕਰੂਗੀ।
ਬੱਚਾ ਵੀਰੇ ਐ ਨੀ ਕਹਿਣ ਦੀ ਗੱਲ ਆ ਵੀ ਚੌਗੀ ਆ ਮੂੰਹੋਂ।
ਠੀਕ ਆ ਜੀ, ਮੂੰਹ ਤੋਂ ਚਾਰ ਦੰਦ ਚੈੱਕ ਕਰੋ ਜੀ।
ਲੈ ਵੀਰੇ
ਲਓ ਜੀ, ਲੈ ਚੱਲੀ ਵੀਰੇ। ਇਹਦੀ ਫਿਰ ਬਾਈ ਕੀ ਡਿਮਾਂਡ ਰਹਿਣ ਵਾਲੀ ਜਮਨ ਸੂ?
ਵੀਰੇ ਥਣ ਸਹੀ ਹੁੰਦਾ ਫੇਰ ਤਾਂ ਮੁੱਲ ਜਿੰਨਾ ਮਰਜ਼ੀ ਕਰ ਲੈਂਦੇ।
ਹਾਂ, ਫਿਰ ਤਾਂ ਉਹਨੇ ਦੀ ਵਿਕ ਜਾਣੀ ਸੀ ਬਾਈ।
ਹਾਂ ਹੁਣ ਵੀਰੇ ਸਤਾਈ ਹਜ਼ਾਰ ਦੇ ਦਾਂਗੇ ਜਾਇਜ਼, ਮਾ ਮਾੜਾ ਮੋਟਾ ਛੋੜ ਛੱਪੇ ਵਾਲਾ ਕੰਮ ਆ ਇਹ ਆਪਣਾ, ਐ ਨੀ ਕੋਈ ਪੱਚੀ ਦੇਣੀ, ਪੱਚੀ ਵਾਲਾ ਭਾਈ ਆਪਣਾ ਫੋਨ ਨਾ ਲਾਵੇ, ਕੋਈ ਚੱਕਰ ਨਹੀਂ, ਵੱਛੀ ਪਾਲ ਕੇ ਵੇਚ ਦਾਂਗੇ ਆਪਾਂ ਇਹਦੀ।
ਹੁਣ ਕਿੰਨੇ ਹੋ ਜੂ ਲੈਸ ਜੀ? ਲਓ ਜੀ, ਠੀਕ ਆ ਜੀ, ਠੀਕ ਆ ਬਾਈ। ਉਹਨੇ ਤਾਂ ਬਾਈ ਵੱਛੀ ਆ ਛੇ ਮਹੀਨੇ ਸਾਂਭ ਕੇ ਜਿੱਦੇ ਮਾੜੀ ਜੀ।
ਹੂੰ ਪਾਏ ਤੇ ਵੀਰੇ ਛੋੜ ਹੀ ਕਰਾਂਗੇ, ਕੋਈ ਲੰਮਾ ਚੌੜਾ ਕੰਮ ਨਹੀਂ।
ਠੀਕ ਆ ਜੀ, ਸਤਾਈ ਹਜ਼ਾਰ ਤੇ ਛੋੜ ਹੀ ਹੋਣੀ ਆ, ਪੱਚੀ ਵਾਲਾ ਤਾਂ ਬਾਈ ਕਹਿੰਦਾ ਫੋਨ ਵੀ ਨਾ ਲਾਵੇ। ਗਾਂ ਆਪ ਵੀ ਚੰਗੀ ਸੀ ਤੇ ਮਗਰ ਵੱਛੀ ਦਾ ਅੰਤ ਕੋਈ ਨਹੀਂ। ਚੈੱਕ ਕਰੋ ਕੁਆਲਿਟੀ, ਵੱਛੀ ਬਾਹਲੀ ਸੋਹਣੀ ਆ। ਸੀਮਨ ਰਿਕਾਰਡ ਤਾਂ ਕੋਈ ਨੀ ਗਾ, ਪਰ ਵੱਛੀ ਹੈ ਟੌਪ ਦੀ ਹੈ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।